ਹੈਲੋ ਹਾਈ, ਕਿੱਦਾਂ ਸਾਰੇ, ਕੀ ਹਾਲ ਚਾਲ ਤੇ ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਮੋਟਰਸਾਈਕਲ ਆਪਾਂ ਲਿਆਂਦਾ ਸੀ ਘਰੇ ਤੇ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਦੱਸਦੇ ਹਾਂ। ਚਾਹ ਚੂਹ ਪੀ ਕੇ, ਚਾਹ ਚੂਹ ਪੀ ਲਓ ਜਿਹਨੇ ਪੀਣੀ, ਤੇ ਫਿਰ ਚੱਲਦੇ ਹਾਂ ਮੇਰੇ ਵੀਡੀਓ।
ਵਾਟ ਲਾ।
ਲੋ ਬਈ, ਤੇ ਇੱਕ ਥੋੜਾ ਹੋ ਗਿਆ ਜਿਵੇਂ ਲਾਇਆ ਸੀ ਇਹ ਸ਼ਾਕਰ ਨੀਵੇਂ ਆ ਤੇ ਵਿੱਚ ਵੱਜਦਾ ਜਦੋਂ ਤਾਂ ਫਿਰ ਇਹਦੇ ਚ ਪੈਂਦਾ ਚੈਬਾ। ਵੇਖੋ ਆਵੇ ਮਗਰ ਗਾਰਡ ਚ ਤੇ ਕੇਰਾਂ ਆਪਾਂ ਲਾ ਦਿੰਨੇ ਆ ਨਾਲੇ ਉਹ ਮੇਰੇ ਸਾਹਮਣੇ। ਲੋ ਬਈ, ਤੇ ਆ ਤੁਹਾਨੂੰ ਦੱਸਿਆ ਜਿਵੇਂ ਖੋਲਣਾ ਪੈ ਰਿਹਾ ਤੇ ਮੋਲਾ ਜੀ ਸਾਡੇ ਖੋਲ ਰਹੇ ਨੇ, ਬਹੁਤ ਸੇਵਾ ਨਿਭਾ ਰਹੇ ਨੇ। ਤੇ ਮੋਟਰਸਾਈਕਲ ਧੋਣਾ ਪੈਣਾ ਯਾਰ, ਕੱਲ੍ਹ ਨੂੰ ਧੋਈਏ।
ਤੁਹਾਨੂੰ ਨਾਟ ਨਹੀਂ ਲਾਉਣੇ, ਤੁਹਾਨੂੰ ਨਾਟ ਨਹੀਂ ਲਾਉਣੇ ਆ ਇਹਦੇ।
ਓਏ ਹੁਣ ਸਹੀ ਲਾਵਾਂਗੇ ਨਾਲੇ।
ਇੱਕ ਚੌ ਆ ਤੇਰਾਂ ਦਾ ਲਾਇਆ ਪਿਆ, ਚੌਦਾਂ ਦਾ ਲਾਇਆ ਪਿਆ।
ਅੱਛਾ
ਚਾਬੀਆਂ ਪੈਂਦੀਆਂ ਚ ਬਦਲ ਬਦਲ ਲਿਆਉਣੀਆਂ ਪੈਂਦੀਆਂ। ਇਹਦਾ ਭੈਣ ਇਹਦਾ ਚਾਬੀ ਨਹੀਂ ਲੱਗਦੀ ਥੋੜੀ ਕਰਕੇ ਉਧਰੋਂ ਲੱਗ ਗਈ। ਘੁਮਾ ਇਹਨੂੰ ਇੱਧਰ ਨੂੰ, ਹੈਂਡਲ ਜਾ ਘੁਮਾ, ਹੈਂਡਲ ਹੀ ਘੁਮਾ ਦੇ ਭਾਈ। ਹੁਣ ਖੜਾ ਇਹਦੇ ਇਹ ਖੁੱਲਣਾ ਕਿੱਧਰ ਨੂੰ ਆ? ਇਹ ਇੱਧਰ ਨੂੰ ਖੋਲਦਾ। ਚਾਬੀ ਲੱਗਣ ਤੋਂ ਕੋਈ ਪਤਾ ਵੀ ਨਹੀਂਗਾ।
ਐਂ ਤੜਕੇ ਦਾ ਜੁਦਾਈ ਕਰਨ ਲੱਗ ਜਾਂਦਾ। ਅੱਗੋਂ ਛੇਆਂ ਸੱਤਾਂ ਬੰਦਿਆਂ ਨਾਲ, ਅੱਠਾਂ ਬੰਦਿਆਂ ਨਾਲ ਜੁਦਾਈ ਹੋ ਗਈ। ਕਹਿੰਦਾ ਮੈਂ ਇਕੱਲਾ ਇੱਕ ਪਾਸੇ ਤੇ ਮੈਂ ਕਿਹਾ ਜਿੱਤਿਆ ਕੀ ਨਹੀਂ ਤੂੰ? ਹੁਣ ਤੇਰੇ ਵੀ ਵਿੱਚ ਪਾ ਦੂਗਾ ਵੀ ਅੱਠ ਦੀ ਥਾਂ ਤੇ ਨੌ ਹੋ ਗਏ ਤੇ ਤੂੰ ਫਿਰ ਹੁਣ ਕਿਹੜਾ ਤੈਨੂੰ ਜਿੱਤ ਗਿਆ ਇਹ?
ਕੀ ਚਲਾਵਾ ਇੱਕ ਹੋਰ। ਲਓ ਮੇਰੇ ਵੀਰੋ, ਕਰਕੇ ਦਿਖਾਓ। ਆਏ ਵੇਖ ਲਓ ਤੁਹਾਡੇ ਸਾਹਮਣੇ ਆ, ਨਹੀਂ ਕੋਈ ਸਕਿੱਪ ਨਹੀਂ। ਉਹ ਦੇਖ ਲਓ ਪੰਪ ਉੱਤੇ ਨਾ ਹੱਥ ਨਹੀਂ ਪਾਇਆ, ਜਮਾ ਹੱਥ ਨਹੀਂ ਪਾਇਆ ਵਾ, ਠੀਕ ਆ ਨਾ, ਸਿੱਧੇ ਤੁਰੇ ਜਾਂਦੇ ਆ ਵੇ। ਲਓ ਮੇਰੇ ਵੀਡੀਓ ਤੇ ਪਹੁੰਚ ਗਿਆ ਅੱਜ ਪ੍ਰੀਤ ਕੋਲੇ ਤੇ ਅੱਜ ਵਾਲੀ ਜਿਹੜਾ ਅੱਜ ਨਵਾਂ ਸ਼ੇਅਰ ਕੱਲ੍ਹ ਨੂੰ ਆਊਗਾ, ਉਹ ਆਊਗਾ ਪ੍ਰੀਤ ਤੇ ਸੱਠ ਉਣੰਜਾ।
ਉਣੰਜਾ ਸੁਪਰ
ਤੇ ਮੈਨੂੰ ਦੱਸਿਓ ਕਮੈਂਟ ਕਰਕੇ ਤੁਹਾਡੇ ਮਤਲਬ ਜਿਹੜੇ ਵੀ ਭਰਾ ਜੁੜੇ ਆਪਣੇ ਨਾਲ, ਕਮੈਂਟਾਂ ਦਾ ਕਰਕੇ ਜ਼ਰੂਰ ਦੱਸਿਓ ਵੀ ਕਿਹੜਾ ਕਿਹੜਾ ਟਰੈਕਟਰ ਘੈਂਟ ਲੱਗਦਾ ਵਾ। ਹਾਂਜੀ ਹਾਂਜੀ, ਤੇ ਸ਼ਾਰਟ ਲਓ ਤੇ
ਲੈ, ਬਹਿ ਗਿਆ ਉੱਤੇ। ਅੱਛਾ, ਪ੍ਰੈਸ਼ਰ ਆ ਇਹਦਾ ਵੀ, ਫੇਰ ਵੀ ਆ ਕਿਵੇਂ ਸੀਟੀ ਮਾਰ
ਇਹਦਾ ਪ੍ਰੈਸ਼ਰ ਇਹਦਾ ਪ੍ਰੈਸ਼ਰ ਪ੍ਰੈਸ਼ਰ ਇਹਦਾ ਨਹੀਂ, ਆਪਣੇ ਵਾਲੇ ਦਾ ਪ੍ਰੈਸ਼ਰ ਬੜਾ ਤਕੜਾ।
ਹੈਗਾ। ਹਾਂ, ਇਹਦਾ ਪ੍ਰੈਸ਼ਰ ਹੈ ਨਹੀਂ ਇੰਨਾ ਤਗੜਾ, ਤਾਂ ਹੀ ਇਹ ਤਾਂ ਮੁੜਿਆ ਹੀ ਨਹੀਂ, ਮੁੜਿਆ ਹੀ ਨਹੀਂ,
ਹੋਰ ਮੁੰਡੇ ਮੈਂ ਤਾਂ ਉਹਦੇ ਹਿਸਾਬ ਨਾਲ ਮੁੜਿਆ ਕਰਕੇ।
ਫੇਰ ਤਾਂ ਮੁੜਿਆ ਹੀ ਨਾ।
ਚਲ ਇੱਧਰ ਦੀ ਲਿਆ।
ਯਾ ਲਓ ਜੀ, ਵੀਡੀਓ ਬਣਾ ਕੇ ਲਾਤਾ ਅੰਦਰ।
ਹੈ ਓਏ, ਮੈਂ ਵੇਖਿਆ ਫਨ ਟਰੈਕ ਚਲਾਈਏ, ਜਿਹੜਾ ਵੀ ਟਰੈਕਟਰ ਚਲਾ ਕੇ ਜੀ ਕਰਦਾ ਆ ਵੀ ਘੈਂਟ ਆ ਸਿਰਾ ਦਾ ਤਾਂ ਆਈ ਲੱਗਦਾ ਵਾ।
ਹੈਂ? ਹਾਂ ਹਾਂ, ਠੀਕ ਆ।
ਜਿਹੜਾ ਵੀ ਟਰੈਕਟਰ ਚੱਲ ਗਿਆ ਉਹ ਚ ਬਾਅਦ ਚੋਂ ਆਈ ਲੱਗਣ ਲੱਗ ਜਾਂਦਾ ਵੀ ਆਹ ਸਿਰਾ ਆਹ ਘੈਂਟ ਆ।
ਹੂੰ, ਉਹ ਟਰਬੋ ਕਰਾਇਆ ਵਾ ਦੂਜਾ Sonalika
ਕੋਈ ਇਹਦਾ ਉਹ ਪਤਾ ਨਹੀਂ ਆ ਜਾਵੇ। ਨਹੀਂ
ਲੱਗਦਾ ਹੀ ਤਾਂ ਹੈਗਾ।
ਨਹੀਂ ਨਹੀਂ, ਸਿੰਪਲ ਹੀ ਆ।
ਨਹੀਂ, ਮੈਂ ਤਾਂ ਲੱਗਦਾ ਕਿ ਹਾਂਜੀ।
ਹਾਂਜੀ ਹਾਂਜੀ।
ਲੈ ਸ਼ੇਰ ਬੋਲਿਆ।
ਲੋ ਬਈ, ਸ਼ੇਅਰ ਬੋਲ ਲਿਆ ਤੇ ਇਹ ਸੁਣਿਓ ਤੁਸੀਂ ਜਾ ਕੇ Instagram ਤੇ। ਚਾਬੀ ਤਾਂ ਦੇ ਦਿਓ ਮਹਾਰਾਜ।
ਚਾਬੀ ਮੇਰੇ ਕੋਲ ਹੈ ਨੀ ਗੀ,
ਤੂੰ ਕੱਢ ਕੇ ਲਗਿਆ,
ਹੈ ਨੀ ਗੀ, ਤੂੰ ਹੀ ਕੱਢੀ ਆ। ਇੱਕ ਮਿੰਟ।
ਤੂੰ ਕੱਢੀ ਆ ਯਾਰ ਚਾਬੀ ਯਾਰ, ਸ਼ਰਤ ਵਾਲਾ
ਉਹ ਨਹੀਂ ਯਾਰ, ਯਾਰ ਹੈ ਨਹੀਂ, ਦੇਖ ਲਾ ਲੈ ਜੇਬਾਂ ਫਰੋਲ ਲਾ, ਬਾਲੀ ਗੱਲ ਹੈ
ਯਾਰ। ਤੂੰ ਤਾਂ ਇੱਥੇ ਕੱਢੀ ਆ ਯਾਰ ਬਾਅਦ ਚੋਂ, ਮੈਂ ਤਾਂ ਚਾਬੀ ਛੱਡਤੀ ਸੀ ਵਿੱਚ, ਮੈਂ ਕਿਹਾ ਬਾਹਰ ਚ ਤਾਂ ਖੜੀ ਆ।
ਯਾਰ। ਇੱਕ ਮਿੰਟ।
ਮੈਨੂੰ ਫੋਨ ਆਇਆ ਵਾ ਸੀ ਨਾਲੇ, ਚਾਬੀ ਤੇਰੇ ਕੋਲੇ ਆ।
ਨਹੀਂ ਤੇ ਹਾਂ, ਤੇ ਦੇਖ, ਤੈਨੂੰ ਪਤਾ ਹੀ ਆ ਮੇਰੇ ਕੋਲੇ ਆ।
ਤੇ ਮੈਨੂੰ ਪਤਾ ਹੀ ਸੀ, ਤਾਂ ਹੀ ਤੇ ਮੰਗੀ ਜਾਂਦਾ ਮੈਂ।
ਤੇ ਮੰਗਦਾ ਹੀ ਕਾਹਦੋਂ ਤੂੰ, ਕਹਿ ਕੱਢ ਸਿੱਧੀ ਤਰ੍ਹਾਂ ਮੇਰਾ ਵਰਗਾ ਤੇਰਾ ਤੇ ਮੁੱਕੀਆਂ ਮਾਰੇ ਜਾਦੂ ਕਰਿਆ।
ਉਹ ਜਲਦੀ ਆਂਦੇ
ਵਾਹ, ਰੇਸ ਹੀ ਬਹੁਤ ਜ਼ਿਆਦਾ ਏ।
ਆਂਦੇ ਨਾ। ਇਹ ਆ ਬੰਦਾ ਮੇਰੇ ਮਾਰ ਕੇ ਭੱਜਣ ਲੱਗਿਆ ਸੀ, ਮਤਲਬ ਬਾਲ ਮੇਰੇ ਵੀ ਪੀੜ ਲੱਗੀ। ਤੇ ਬਈ ਮੇਰਾ ਤੁੱਕੇ ਨਾਲ ਉੱਥੇ ਨਿਸ਼ਾਨਾ ਮਾਰਿਆ ਸੀ ਤੇ ਆਹ ਕੀਰਤ ਪੁੱਤ ਮੇਰਾ ਰੋਟੀ ਖਾਵੇ ਗੁੜ ਨਾ।
ਬਈ ਪੈਸੇ ਸਾਡਾ ਸੌ ਰੁਪਿਆ ਬੰਦਾ ਚਾ ਉਹ ਗੁੱਠੀ ਤੇ ਵੱਜੀ। ਰੋਟੀ ਖਾ ਕੇ ਔਲੇ ਨਾ
ਉਹ ਚੁੱਪ ਚੁੱਪ, ਅੱਗੇ ਨਹੀਂ ਗੱਲਾਂ ਡੂੰਘੀਆਂ ਨਹੀਂ ਕਰਨੀਆਂ, ਇਹ ਗੱਲਾਂ ਡੂੰਘੀਆਂ ਨਾ ਕਰਿਓ। ਕਿਆ ਬੋਲਦੇ ਨੇ ਕੀਰਤ ਨੇ, ਕੀਰਤ ਨੇ ਚੌਕਾ ਮਾਰਿਆ, ਵਾਈਡ। ਹਾਂ, ਵਾਈਡ ਬਾਲ। ਜਿਹੜਾ ਉਧਰ ਕਹਿੰਦੇ ਖੜਾ ਨਾ ਬੋਲਰ, ਉਹਦੇ ਤੇ ਇੰਡੀਆ ਟੀਮ ਨੇ ਪੰਜ ਕਰੋੜ ਲਾਇਆ, ਪਰ ਵੇਖਿਆ ਨਹੀਂ।
ਵਿਗਿਆਨੀ ਮੇਰਾ ਗੁੱਠਾ ਤੂੰ ਦੂਜਾ ਸੌਨ ਕਰਤਾ।
ਜਿਹੜਾ ਇੱਧਰ ਖੜਾ ਕਰੈਕਟ ਆ, ਜਿਹੜਾ ਬੈਟਸਮੈਨ ਖੜਾ।
ਟਕਾ ਕੇ ਮਾਰ, ਟਕਾ ਕੇ ਫੇਰ ਵੱਜੂਗਾ।
ਬਦਤਮੀਜੀ ਨਾ ਕਰ, ਇਹ ਨਾ ਬਦਤਮੀਜੀ ਕਰ।
ਹੁੰਦਾਗਾ ਯਾਰ, ਆਏ ਜੇ ਮਾਰੀਦਾ ਹੁੰਦਾਗਾ।
ਆਏ ਓਏ, ਪੈਰ ਹੀ ਨਹੀਂ ਵੜਿਆ।
ਹਾਂ, ਬੜੀ
ਵਾਈਡ ਬਾਲ, ਛੱਕਾ ਬਾਲ, ਚੌਕਾ ਬਾਲ, ਚੌਕਾ ਬਾਲ। ਓਏ
ਪਹਿਲੀ ਬਾਲ ਤੇ ਪਹਿਲੀ ਡਾਟ। ਸ਼ਰਤ ਲਾਈ ਵੀ ਆ ਮੁੰਡੇ ਨਾਲ ਕਹਿੰਦੇ ਮੇਰੇ ਉਹ।
ਆ ਬੰਦੇ।
ਬਸ ਕੋਈ ਨਹੀਂ।
ਓਏ ਰਨ ਨਹੀਂ, ਓ ਫੜ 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 ਫੜ, ਵੈਰੀ ਗੁੱਡ।
ਓ ਵਾਓ, ਬਹੁਤ ਸੋਹਣਾ। ਹੁਣ ਫੋਨ ਆਈ ਜਾਂਦੇ ਆ। ਪੰਜਵੀਂ ਆ ਗਈ ਤੇ ਦਸ ਰਨ।
ਹਾਂ, ਇਹ ਕਿਆ ਇਹ ਸੈਨ ਕੇ ਮਾਰਦਾ, ਵੇਖਿਓ ਧਿਆਨ ਨਾਲ। ਇਹ ਆ ਵੀ ਵਾਈਡ ਆ, ਵਾਈਡ ਆ।
ਐਨਾ ਓ ਯਾਰ ਐਨ ਬੋਲਾ ਯਾਰ ਜਾ
ਐਨ ਕਿੱਥੇ ਦੇ? ਉੱਤੋਂ ਦੀ ਆ, ਉੱਤੋਂ ਦੀ ਆ, ਉੱਤੋਂ ਦੀ। ਇਹ ਹੈਗਾ ਉੱਤੋਂ ਦੀ, ਉੱਤੋਂ ਦੀ ਵਾਈਡ ਆ, ਉੱਤੋਂ ਦੀ ਵਾਈਡ ਆ।
ਇਹ ਤਾਂ ਕਹਿਣਾ ਹੀ ਆਗਾ।
ਓਏ ਨਹੀਂ, ਉੱਤੋਂ ਦੀ ਵਾਈਡ ਰੱਖੀ ਵੀ ਆ। ਕੱਲ ਵੀ ਖੇਡੇ ਟੀ ਟਵੰਟੀ ਮੈਚ ਲੱਗੀ ਕੱਲ ਸਾਡਾ।
ਜਾ ਯਾਰ, ਇਹ
ਜਿਹਨੂੰ ਮਾਰੀ ਭਾਸ਼ਾ ਇੱਥੇ ਸਾਰੇ ਉੱਤੋਂ ਦੀ ਵਾਈਡ ਰੱਖੀ ਵੀ ਆ। ਲੈ
ਲਾਸਟ ਬਾਲ।
ਚੱਲ, ਛੇਵੀਂ ਬਾਲ ਲਾਸਟ। ਬਸ ਹੁਣ ਆਊਗਾ ਅਗਲਾ ਬੰਦਾ। ਗਿਆਰਾਂ ਦਾ ਟਾਰਗੇਟ, ਬਾਰਾਂ ਦਾ, ਬਾਰਾਂ ਦਾ ਇੱਕ ਵਾਈਡ ਰੰਗੀ। ਬਾਰਾਂ ਦਾ, ਬਾਰਾਂ ਦਾ ਟਾਰਗੇਟ। ਆਊਟ ਪਹਿਲੀਆਂ ਜੀ, ਟਰਾਈ ਤੇ ਆਊਟ ਹੋ ਗਿਆ ਏ। ਓਏ, ਟਰਾਈ ਤੇ ਆਊਟ ਹੋ ਗਿਆ, ਤੂੰ ਖੇਡ ਕੇ ਲਏਗਾ? ਆਊਗੀ ਇਹ ਪੂਰੀ। ਹਾਂ, ਨੋ, ਪਹਿਲੀਆਂ ਜੀ ਨੋ ਯਾਰ। ਇੱਕ ਰਨ ਫ੍ਰੀ ਹਿੱਟ। ਓਏ ਚੜਾ ਦੀ ਜਿੱਧਰ ਨੂੰ ਚੜਦੀ ਆ। ਆਊਟ ਨਹੀਂ ਤੇਰਾ, ਰਨ ਆਊਟ ਹੈ।
ਆ ਨੀ ਨੋ, ਆ ਵਾ ਨੀ ਨੋ ਯਾਰ।
ਓਏ ਉਹ ਬਾਹਰ ਗੋਲੀ ਖੜਾ ਗਾ। ਦੂਜੀ ਨੂੰ ਦੋ ਰਨ।
ਛੱਡ ਦੇ, ਆ ਤਾਂ ਨਹੀਂ ਨੋ।
ਨਹੀਂ, ਦੂਜੀ ਬਾਲ।
ਦਸ ਪਏ ਆ ਜੇ।
ਦੂਜੀ ਬਾਲ, ਦਸ ਰਨ। ਆਊਟ। ਓਏ ਬਸ ਜਿੱਤ ਗਿਆ ਏ।
ਮੇਰਾ ਤੇ ਜਿਸ ਕਰਨ ਨਾ ਖੜ ਜਾ।
ਲੈ ਓਏ, ਹੋ ਗਿਆ ਬਸ ਤੇਰਾ ਖਤਮ। ਨਾ ਨਹੀਂ ਇਹ ਨਾ, ਹੁਣ ਨਹੀਂ, ਹੁਣ ਮੁੱਕਰਨਾ ਨਹੀਂ।
ਓਏ ਮੁੱਕਰਦਾ ਨਹੀਂਗਾ ਮੈਂ, ਇੱਧਰ ਆਇਆ।
ਇੱਧਰ ਆਇਆ ਹੁਣ ਅਗਲਾ।
ਮੁੱਕਰਿਆ ਨਹੀਂ ਮੈਂ, ਮੁੱਕਰਿਆ ਨਹੀਂਗਾ ਭੈਣ ਚੋ ਆਪਦੀ ਆਪ।
ਕੀ ਮੁੱਕਰਿਆ ਨਹੀਂ? ਓਏ ਆਊਟ ਹੋ ਗਿਆ ਏ। ਆ ਬੰਦੇ ਨੇ ਬਈ ਇੰਡੀਅਨ ਵਰਲਡ ਕੱਪ ਦੇ ਵਿੱਚ ਰੱਖਿਆ ਜਾਣਾ ਏ। ਅਗਲਾ ਮੈਚ ਤੂੰ ਖੇਡੇਗਾ ਏ, ਹਨਾ ਏ? ਵਿਰਾਟ ਕੋਹਲੀ ਦਾ ਦੂਜਾ ਬੰਦਾ, ਵਿਰਾਟ ਕੋਹਲੀ ਦੇ ਟੱਕਰ 'ਚ ਕੋਈ ਆ ਗਿਆ ਏ। ਆ ਪਹਿਲਾ ਬੰਦਾ ਵਿਰਾਟ ਕੋਹਲੀ ਦੇ ਟੱਕਰ 'ਚ ਆਇਆ, ਮੰਨਦਾ ਕਿ ਨਹੀਂ?
ਓਏ ਆ ਕੀ ਭੈਣ, ਆ ਕੀ ਭੈਣ ਕੱਢ ਕੇ ਜਮਾਂ ਹੀ ਸਾਲੇ, ਉਹਨੂੰ ਕੀ ਹੁੰਦਾ ਸੀ?
ਲੈ ਪਲਾਸਟਰ ਕਰਨਾ ਹਜੇ ਦਾ ਇਹ ਉੱਤੇ, ਇਹਦਾ ਉਹੀ ਪਾਇਆ ਵਾ ਬੱਜਰੀ। ਲੈ
ਦੱਸ ਫਾਇਦਾ ਕੀ ਇਹਦਾ, ਸਾਡਾ ਵੀ ਗਰਾਊਂਡ ਖਰਾਬ ਕੀਤਾ।
ਆਪਾਂ ਬਸ ਮਹੀਨੇ ਨੂੰ ਖੇਡਣ ਲੱਗ ਜਾਣਾ ਇੱਥੇ ਫੁੱਟਬਾਲ ਆਪਾਂ।
ਤੇ ਹੁਣ ਮਿੱਟੀ ਪਾਉਣੀ ਪੈਣੀ ਇਹਦੇ ਉੱਤੇ।
ਕੋਈ ਨਹੀਂ, ਪੱਟ ਦਾਂਗੇ। ਇਹ ਕਿਹੜੀ ਕਿੱਡੀ ਕਾ
ਪੱਟ ਨਹੀਂ ਸਾਲਿਆ, ਬੱਜਰੀ ਦੀ ਆ।
ਲੈ ਬੱਜਰੀ ਕਿਉਂ? ਤੇ ਜਦੋਂ ਆਪਾਂ ਟਰੈਕਟਰ ਥੱਲੇ ਤਾਰ ਲਾਂਗੇ, ਜ਼ਰੂਰੀ ਆ।
ਹੈਂ? ਨਹੀਂ ਜ਼ਰੂਰੀ ਆ, ਮੈਂ ਤਾਂ ਕਹਿੰਦਾ ਨਾ ਪੱਟ ਕੇ ਲੈ ਜਾਈਏ ਕਿਸੇ ਦਿਨ।
ਓਏ ਆ ਵੇਚ ਰਿਹਾ ਚਲੇ, ਆਊਟ ਕਿਵੇਂ ਪਤਾ ਲੱਗੂਗਾ ਇਹਦੇ ਚ?
ਕੀ ਕਿਵੇਂ ਆੜ ਆ
ਬੈਟ ਕਿਤੋਂ ਨਿਕਲ ਜੂ ਇਹਦੇ ਚੋਂ?
ਕੀ ਕਿਵੇਂ ਵਿਕਟ?
ਹੁਣ ਜਦੋਂ ਬਾਲ ਵੱਜਦੀ ਆ, ਮਾੜੇ ਜਿਹੇ ਡੈਗ ਪੈਂਦੀ ਆ,
ਹਾਂ,
ਇਹਦੇ ਚੋਂ ਕਿਵੇਂ ਵਿਕਟ ਪੱਟੀ ਜਾਊਗੀ ਜਦੋਂ ਵਿੱਚ ਵੜ ਕਿਤੇ ਬਾਲ ਵੱਜੀ?
ਤੇ ਜਦੋਂ ਆ ਜਿਹੜਾ ਮਗਰ ਖੜਾ ਹੋਗਾ ਉਹਨੂੰ ਦਿਖੂਗੀ ਨਾ ਜਿਹੜਾ ਬੈਟਰ ਆ ਉਹ।
ਨਹੀਂ ਦਿਖਣੀ ਇੰਨਾ ਚਿਰ ਤਾਂ, ਚੜਾਉਣ ਪੀਣ ਲੱਗੇ ਤਾਂ ਮਿੰਟ ਲਾਉਂਦੇ ਆ।
ਬਾਈ ਚੱਲ ਬਾਏ ਬਾਏ, ਹੁਣ ਖਵਾਊਗਾ ਹੁਣ ਮੈਨੂੰ।
ਚੱਲ ਚੱਲ ਗਿਆ ਆਪਾਂ, ਛੱਡ। ਓਕੇ ਬਾਏ ਬਾਏ, ਚੱਲਦੇ ਆਪਾਂ, ਖਵਾਵਾਂਗੇ ਕੋਈ ਨਾ। ਹੁਣ ਨਹੀਂ, ਹੁਣ ਆਪਾਂ ਘਰੇ ਚੱਲ ਗਏ।
ਹਾਂ ਹੁਣ ਘਰੇ ਚੱਲ ਗਏ, ਚਲੋ ਬਾਏ।
ਚੱਲ ਆਇਆ, ਚੱਲ ਗਏ, ਬੰਦ ਕਰ ਲਾ ਬਈ। ਖੇਡ ਖੂਡ ਕੇ ਆਏ, ਹੁਣ ਸਾਨੂੰ ਕੱਢਣਾ ਪੈਣਾ ਚਾਰ, ਕੰਮ ਵੀ ਕਰਨਾ ਪੈਂਦਾ ਕਦੇ ਕਦੇ, ਬਟ ਮੂਡ ਜਾ ਹੋਵੇ ਜਿੱਦੇ
ਨਹੀਂ ਤਾਂ ਗਾਲਾ ਗੁਲਾ ਖਾ ਲਈਦੀ ਆ।
ਸਰੋਪੇ ਪੈਂਦੇ ਰਹਿੰਦੇ ਆ।
ਉਹ ਤਾਂ ਇਹਨਾਂ ਨੂੰ ਵੀ ਪਤਾ ਹੀ ਹੋਣਾਗਾ।
ਇਹਨਾਂ ਦਾ ਸਿਰਾ ਬੰਦੇ, ਇਹਨਾਂ ਨੂੰ ਤਾਂ ਪੂਰਾ ਪਤਾ। ਓਕੇ ਬਾਈ, ਟਾਟਾ ਜੀ, ਕਰਦੇ ਹਾਂ ਵਲੌਗ the and, ਮਿਲਦੇ ਹਾਂ ਕੱਲ ਨੂੰ ਫਿਰ ਕਿਸੇ ਨਵੇਂ ਵਲੌਗ 'ਚ। ਤੇ ਜਿਨ੍ਹਾਂ ਨੇ ਹਾਲੇ ਤੱਕ ਇੰਸਟਾ ਤੇ ਫੋਲੋ ਨਹੀਂ ਕੀਤਾ, ਜਾ ਕੇ ਫੋਲੋ ਕਰ ਲਓ ਭਰਾ, ਪਿਆਰ ਬਣਾਈ ਰੱਖੋ ਤੇ ਓਕੇ ਬਾਏ।